ਸੁਖਬੀਰ ਬਾਦਲ ਦੇ ਵੱਲੋਂ ਤਰਨ ਤਾਰਨ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਚੁਣੌਤੀ ਦੇਣ ਦੇ ਲਈ ਵੱਡੀ ਰਣਨੀਤੀ ਤਿਆਰ ਕੀਤੀ ਗਈ ਹੈ। ਉੱਥੇ ਹੀ ਆਮ ਆਦਮੀ ਪਾਰਟੀ ਦੇ ਲਈ ਵੀ ਹੁਣ ਇਹ ਚੁਣੌਤੀ ਵੱਡੀ ਬਣੇਗੀ, ਕਿਉਂਕਿ ਅੱਜ ਉਹਨਾਂ ਦੇ ਵੱਲੋਂ ਉੱਥੇ ਤਰਨ ਤਾਰਨ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਵੱਡੀ ਰੈਲੀ ਕੀਤੀ ਗਈ, ਜਿਸ ਦੇ ਵਿੱਚ ਤਰਨ ਤਾਰਨ ਦੇ ਨਾਲ ਸੰਬੰਧਿਤ ਆਜ਼ਾਦ ਗਰੁੱਪ ਦੇ ਵੱਲੋਂ ਉਹਨਾਂ ਦੇ ਨਾਲ ਸ਼ਮੂਲੀਅਤ ਕੀਤੀ ਗਈ ਹੈ ਤੇ ਉਹਨਾਂ ਦੇ ਵਿੱਚੋਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਜਿਮਨੀ ਚੋਣ ਦੇ ਲਈ ਐਲਾਨ ਉਮੀਦਵਾਰ ਕਰ ਦਿੱਤਾ ਗਿਆ ਹੈ। ਪਰ ਹੁਣ ਇੱਥੇ ਜੇਕਰ ਦੇਖਿਆ ਜਾਵੇ ਤਾਂ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਨੂੰ ਜੇ ਟੱਕਰ ਦਿੱਤੀ ਸੀ ਤਾਂ ਭਾਈ ਅੰਮ੍ਰਿਤਪਾਲ ਹੋਰਾਂ ਨੇ ਦੋ ਹਜ਼ਾਰ ਚੌਵੀ ਦੀ ਚੋਣਾਂ ਦੇ ਵਿੱਚ ਦਿੱਤੀ ਸੀ। ਉਸ ਨੂੰ ਲੈ ਕੇ ਸੁਖਬੀਰ ਬਾਦਲ ਹੋਰਾਂ ਦੇ ਵੱਲੋਂ ਨਵੀਂ ਰਣਨੀਤੀ ਤਿਆਰ ਕੀਤੀ ਗਈ ਹੈ, ਜਿੱਥੇ ਆਮ ਆਦਮੀ ਪਾਰਟੀ ਨੂੰ ਢਾਹ ਲਾਉਣ ਦੇ ਲਈ ਗੱਲ ਕੀਤੀ ਜਾ ਰਹੀ ਹੈ, ਜਾਂ ਫਿਰ ਇਹ ਗੱਲ ਕਹਿ ਲਈਏ ਜਿਸ ਤਰ੍ਹਾਂ ਉੱਨੀ ਸੌ ਸਤਾਨਵੇਂ ਦੇ ਵਿੱਚ ਜਿਹੜੀ ਚੋਣ ਹੋਈ ਸੀ ਤਾਂ ਉਸ ਤੋਂ ਪਹਿਲਾਂ ਜਿਹੜੀ ਅਜਨਾਲਾ ਜਿਮਨੀ ਚੋਣ ਹੋਈ ਸੀ ਤਾਂ ਉੱਥੋਂ ਕਹਿੰਦੇ ਅਕਾਲੀ ਦਲ ਦਾ ਮੁੱਢ ਬੰਨਿਆ ਗਿਆ ਸੀ। ਤਾਂ ਸੁਖਬੀਰ ਬਾਦਲ ਨੇ ਗੱਲ ਕਹੀ ਹੈ ਕਿ ਜਿਹੜੀ ਜਿਮਨੀ ਚੋਣ ਹੈ ਜਿਹੜੀ ਤਰਨਤਾਰਨ ਦੀ, ਤਾਂ ਇੱਥੋਂ ਮੁੱਢ ਬੰਨਾਂਗੇ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਜਿਹੜੀ ਸਰਕਾਰ ਹੈ ਉਹ ਬਣਾਵਾਂਗੇ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਪੰਜਾਬ ਨੂੰ ਬਚਾ ਲਿਓ, ਕਿਉਂਕਿ ਪਿਛਲੇ ਦਸ ਸਾਲਾਂ ਦੇ ਵਿੱਚ ਪੰਜਾਬ ਨੂੰ ਬਰਬਾਦ ਕਰ ਦਿੱਤਾ ਹੈ। ਬੇਅਦਬੀ ਦੇ ਮਸਲੇ ਦੇ ਉੱਤੇ ਵੀ ਖੁੱਲ੍ਹ ਕੇ ਬੋਲੇ ਨੇ ਸੁਖਬੀਰ ਬਾਦਲ। ਤੇ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਨੂੰ ਘੇਰਦਿਆਂ ਜਿੱਥੇ ਉਹ ਦਿਖਾਈ ਦਿੱਤੇ ਨੇ, ਉੱਥੇ ਉਸ ਉਹਨਾਂ ਨੇ ਜਿਹੜੇ ਕਾਂਗਰਸ ਦੇ ਵੱਡੇ ਲੀਡਰ ਨੇ, ਪ੍ਰਗਟ ਸਿੰਘ ਹੋ ਗਿਆ, ਸੁਖਜਿੰਦਰ ਸਿੰਘ ਰੰਧਾਵਾ ਹੋ ਗਿਆ, ਬੇਅਦਬੀ ਦੇ ਮਸਲੇ ਦੇ ਉੱਤੇ ਉਹਨਾਂ ਨੂੰ ਲੈ ਕੇ ਉਹਨਾਂ ਨੇ ਵੱਡੇ ਸਵਾਲ ਖੜੇ ਕੀਤੇ ਨੇ। ਕੀ ਕੁਝ ਕਿਹਾ ਪਹਿਲਾਂ ਤੁਸੀਂ ਇੱਕ ਵਾਰੀ ਉਹ ਸੁਣੋ।
ਆਜ਼ਾਦ ਗਰੁੱਪ ਜਿਹੜਾ ਇੱਕ ਉਹ ਸੂਰਮਿਆਂ ਦਾ ਗਰੁੱਪ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜਾਈ ਲੜ ਕੇ, ਇਹ ਸਰਕਾਰ ਦੇ ਲੜ ਕੇ ਧੱਕੇਸ਼ਾਹੀ ਦੇ ਖਿਲਾਫ ਲੜਾਈਆਂ ਲੜੀਆਂ, ਆਪਣੇ ਸਰਪੰਚ ਵੀ ਜਿਤਾਏ, ਐਮਸੀ ਵੀ ਜਿਤਾਏ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਇਹ ਸਾਰਾ ਗਰੁੱਪ ਸ਼੍ਰੋਮਣੀ ਅਕਾਲੀ ਦਲ ਵਿੱਚ ਅੱਜ ਸ਼ਾਮਲ ਹੋ ਰਿਹਾ ਹੈ। ਮੈਂ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਨੂੰ ਜੀ ਆਇਆਂ ਕਹਿੰਦਾ। ਸਾਡੇ ਹੀ ਪਰਿਵਾਰ ਦੇ ਲੋਕ ਸੀਗੇ, ਪਰ ਬੜੀ ਖੁਸ਼ੀ ਹੈ ਕਿਉਂਕਿ ਅੱਜ ਲੋੜ ਸਾਰੇ ਪੰਜਾਬ ਦੇ ਲੋਕਾਂ ਨੂੰ ਹੈ ਅਕਾਲੀ ਦਲ ਨੂੰ ਤਗੜਾ ਕਰਕੇ ਆਪਣੀ ਸਰਕਾਰ ਲੈ ਕੇ ਆਉਣੀ। ਮੈਨੂੰ ਬੜੀ ਖੁਸ਼ੀ ਹੈ ਕਿ ਉਹਨਾਂ ਦੇ ਜਿਹੜਾ ਲੀਡਰ ਚੁਣੇ ਹੈ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਉਹ ਆਪਣੇ ਵਿੱਚ ਬੈਠੇ ਆ, ਵਿਚਾਰ ਕਰਕੇ ਵੀ ਗਏ ਆ। ਇੱਕ ਪ੍ਰਿੰਸੀਪਲ ਇੰਨੇ ਸਾਲ ਸੇਵਾ ਕੀਤੀ, ਇੰਨੇ ਬੱਚਿਆਂ ਨੂੰ ਪੜ੍ਹਾਇਆ। ਅੱਜ ਲੋੜ ਹੈ ਅਕਾਲੀ ਦਲ ਨੂੰ ਇਹ ਜਿਹੇ ਸ਼ਖਸੀਅਤਾਂ ਦੀ, ਇਹ ਜਿਹੇ ਪਰਿਵਾਰਾਂ ਦੀ, ਜਿਹੜੇ ਨੇ ਸੇਵਾ ਕਰਕੇ ਉਹਨਾਂ ਨੇ ਪੂਰੀ ਜ਼ਿੰਦਗੀ ਸੇਵਾ ਕਰਕੇ ਉਹਨਾਂ ਨੇ ਆਪਣੀ ਜ਼ਿੰਦਗੀ ਪੂਰੀ ਨਿਭਾਈ। ਅੱਜ ਉਹ ਆਪਣੀ ਸਿਆਸੀ ਜੀਵਨ ਪੋਲਿਟਿਕਸ ਵੀ, ਸਿਆਸਤ ਵੀ ਇੱਕ ਸੇਵਾ ਹੈ, ਜੇ ਬੰਦਾ ਸੇਵਾ ਕਰਨਾ ਚਾਹੇ। ਸ਼੍ਰੋਮਣੀ ਅਕਾਲੀ ਦਲ ਦਾ ਨਾਰਾ ਕੀ ਰਿਹਾ? ਰਾਜ ਨਹੀਂ, ਸੇਵਾ। ਅਕਾਲੀ ਦਲ ਦੀ ਸਰਕਾਰ ਵਿੱਚ ਡਿਵੈਲਪਮੈਂਟ ਦੀ ਸੇਵਾ ਸੀ, ਗਰੀਬਾਂ ਦੀ ਬਾਂਹ ਫੜਨ ਦੀ ਸੇਵਾ ਦੀ, ਕਿਸਾਨੀ ਦੀ ਸੇਵਾ ਸੀ। ਆ ਤੇ ਦੂਜੇ ਝਾੜੂ ਵਾਲੇ ਤੇ ਦਿੱਲੀ ਵਾਲੇ, ਉਹ ਸੇਵਾ ਕਰਨ ਵਾਸਤੇ ਨਹੀਂ ਆਉਂਦੇ, ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਲੁੱਟਣ ਵਾਸਤੇ ਆਉਂਦੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਹੁਣ ਨਾ ਇਹਨਾਂ ਦੀਆਂ ਗੱਲਾਂ ਚ ਆਇਓ। ਆ ਜਿਹੜਾ ਸੋਸ਼ਲ ਮੀਡੀਆ ਹੈ, ਆ ਇੱਕ ਐਡਾ ਝੂਠ ਦਾ ਪਲੰਦਾ ਹੈ। ਮੈਂ ਕਹਿਣਾ ਚਾਹਣਾ, ਜੇ ਆ ਸੋਸ਼ਲ ਮੀਡੀਆ ਨਾ ਹੁੰਦਾ, ਅਕਾਲੀ ਦਲ ਨੂੰ ਕੋਈ ਹਰਾ ਨਹੀਂ ਸਕਦਾ। ਆ ਬੈਠੇ ਬੰਦੇ ਪੰਜ ਪੰਜ ਸੌ ਬੰਦੇ ਬਿਠਾਏ ਐ ਆਪਣੇ bhagwant mann ਨੇ ਆਪਣੇ ਦਫ਼ਤਰਾਂ ਤੇ, ਕਾਂਗਰਸਾਂ ਨੇ ਰੋਜ਼ ਚੌਵੀ ਘੰਟੇ ਸੋਸ਼ਲ ਮੀਡੀਆ ਤੇ ਝੂਠ ਬੋਲ ਬੋਲ ਕੇ ਤੁਹਾਡੇ ਮਨਾਂ 'ਚ ਜ਼ਹਿਰ ਪਾ ਰਹੇ ਐ। ਪਰ ਹੁਣ ਆਪਾਂ ਦੇਖ ਲਿਆ, ਸਾਰਾ ਇਤਿਹਾਸ ਸਾਹਮਣੇ ਹੈ। ਹੁਣ ਨਾ ਇਹ ਜੀ ਗਲਤੀ ਕਰਿਓ, ਆਪਣੇ ਆਪਣੇ ਹੁੰਦਾ ਹੈ, ਬਾਹਰਲਾ ਬਾਹਰਲਾ ਹੀ ਹੁੰਦਾ ਹੈ। ਅਕਾਲੀ ਦਲ ਨੇ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਅਸੀਂ ਕੋਈ ਹੋਰ ਪੰਜਾਬ ਤੋਂ ਬਾਹਰ ਸੋਚ ਹੀ ਨਹੀਂ ਸਕਦੇ, ਖਾਲਸਾ ਪੰਥ ਬਗੈਰ ਸੋਚ ਹੀ ਨਹੀਂ ਸਕਦੇ। ਕੱਲੇ ਅਸੀਂ ਹਾਂ ਜਿਨ੍ਹਾਂ ਨੇ ਤੁਹਾਡੀ ਲੜਾਈ ਲੜੀ ਹੈ ਤੇ ਪੂਰੀ ਜ਼ਿੰਦਗੀ ਲੜਦੇ ਰਵਾਂਗੇ। ਤੋ ਇਸ ਕਰਕੇ ਅਖੀਰ ਦੇ ਵਿੱਚ ਮੈਂ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਵੱਡਾ ਇਕੱਠ ਕੀਤਾ ਬੀਬੀ ਜੀ ਦੀ ਅਗਵਾਈ ਵਿੱਚ, ਤੇ ਅੱਜ ਮੈਂ ਅਨਾਉਂਸ ਵੀ ਕਰਨਾ ਚਾਹਣਾ ਕਿ ਬੀਬੀ ਜੀ ਨੂੰ ਇਸ ਹਲਕੇ ਤਰਨ ਤਾਰਨ ਦਾ ਹਲਕਾ ਇੰਚਾਰਜ ਵੀ ਲਾਉਣੇ ਆ, ਤੇ ਨਾਲੇ ਜਿਹੜਾ ਹੁਣ ਜਿਮਨੀ ਚੋਣ ਆਊਗੀ ਉਸ ਦੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵੀ ਬੀਬੀ ਜੀ ਹੁਣ। ਮੈਂ ਬੇਨਤੀ ਕਰਨਾ ਚਾਹਣਾ ਤੁਹਾਨੂੰ ਹੱਥ ਜੋੜ ਕੇ, ਤੁਸੀਂ ਪੰਜਾਬ ਦੀ ਕੌਮ ਦੀ ਜੰਗ ਇੱਥੋਂ ਸ਼ੁਰੂ ਹੋ ਰਹੀ ਹੈ, ਅੱਜ ਤੋਂ ਸ਼ੁਰੂ ਹੋ ਰਹੀ ਹੈ। ਜਿਵੇਂ ਗਿੱਦੜਬਾਹਾ ਬਾਈ ਇਲੈਕਸ਼ਨ ਨੇ ਆਪਣੀ ਸਰਕਾਰ ਦਾ ਮੁੱਢ ਬੰਨਿਆ ਸੀ, ਅਜਨਾਲਾ ਬਾਈ ਇਲੈਕਸ਼ਨ ਨੇ ਆਪਣੀ ਉਦੋਂ ਸਰਕਾਰ ਦਾ ਮੁੱਢ ਬੰਨਿਆ ਸੀ, ਹੁਣ ਤਰਨ ਤਾਰਨ ਬਾਈ ਇਲੈਕਸ਼ਨ ਨੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਸ਼੍ਰੋਮਣੀ ਅਕਾਲੀ ਦਲ ਦੀ ਤੁਹਾਡੀ ਸਰਕਾਰ ਦਾ ਮੁੱਢ ਬਣੂਗਾ। ਤੇ ਸਾਰੇ ਵਰਕਰਾਂ ਨੂੰ ਸਾਰੇ ਵਰਕਰਾਂ ਨੂੰ ਮੈਂ ਬੇਨਤੀ ਕਰਦਾ ਆ, ਜਿਹੜੇ ਦੋ ਤਿੰਨ ਮਹੀਨੇ ਇਲੈਕਸ਼ਨ ਚ ਹੈ, ਘਰੇ ਨਾ ਬੈਠਿਓ। ਆਪਾਂ ਇਲੈਕਸ਼ਨ ਜਿੱਤਣਾ ਹੈ, ਜਿੱਤਣਾ ਹੈ, ਜਿੱਤਣਾ ਹੈ, ਭਾਵੇਂ ਜਾਨ ਚਲੀ ਜਾਏ, ਆਪਾਂ ਜਿੱਤਣਾ ਹੀ ਜਿੱਤਣਾ ਹੈ। ਮੈਂ ਤੁਹਾਨੂੰ ਦੱਸਣਾ ਚਾਹਣਾ, ਆ ਇੱਕ ਬਹੁਤ ਵੱਡੀ ਤੁਹਾਡੀ ਪ੍ਰਾਪਤੀ ਹੋਊਗੀ, ਇੱਕ ਲਹਿਰ ਤਰਨ ਤਾਰਨ ਤੋਂ ਸ਼ੁਰੂ ਹੋਊਗੀ ਜਿਹੜੇ ਪੂਰੇ ਪੰਜਾਬ 'ਚ ਫੈਲ ਕੇ ਆ ਜਿਹੜੇ ਦਿੱਲੀ ਵਾਲੇ ਲੁਟੇਰੇ ਐ ਇਹਨਾਂ ਨੂੰ ਪੰਜਾਬ ਭਜਾਊਗੀ।
ਮੈਂ ਸਾਡੇ ਕੋਰ ਕਮੇਟੀ ਦੇ ਮੈਂਬਰ ਰਣੀਕੇ ਸਾਹਿਬ, ਇਹਨਾਂ ਦੀ ਡਿਊਟੀ ਮੈਂ ਪਾਰਟੀ ਤਰਫੋਂ ਲਾਉਣਾ ਹੈ ਕਿ ਪੂਰੀ ਕੈਂਪੇਨ ਦੇ ਉੱਤੇ ਇੰਚਾਰਜ ਆ ਹੋਣਗੇ। ਰਣੀਕੇ ਸਾਹਿਬ ਪੁਰਾਣੇ ਤੁਹਾਡੀ ਸੇਵਾਦਾਰ ਵੀ ਰਹੇ ਹੈ ਤੇ ਜ਼ਿਲ੍ਹਾ ਪ੍ਰਧਾਨ ਤੇ ਆਪਣੀ ਸਾਰੀ ਲੀਡਰਸ਼ਿਪ ਇੱਥੇ ਬੈਠੀ ਹੈ, ਇਹਨਾਂ ਦੀ ਅਗਵਾਈ ਵਿੱਚ ਆ ਲੈ ਕੈਂਪੇਨ ਸ਼ੁਰੂ ਕਰੋ। ਜਿੱਥੇ ਮੇਰੀ ਲੋੜ ਹੈ ਮੈਂ ਤੁਹਾਡੇ ਨਾਲ ਖੜਾ ਹਾਂ। ਮੇਰਾ ਜ਼ਿੰਦਗੀ ਦਾ ਅਸੂਲ ਹੈ, ਮੈਂ ਕਿਤੇ ਵਰਕਰਾਂ ਨੂੰ ਅੱਗੇ ਕਰਕੇ ਪਿੱਛੇ ਕਿਤੇ ਨਹੀਂ ਖੜਿਆ। ਜਦੋਂ ਵੀ ਲੜਾਈ ਲੜੀ ਅੱਗੇ ਛਾਤੀ ਤਾਣ ਕੇ ਮੈਂ ਖੜਾ ਰਿਹਾ। ਸਾਡੀ ਸਰਕਾਰ 'ਚ ਬੇਅਦਬੀ ਹੋਈ, ਬੜਾ ਦੁੱਖ ਹੈ, ਪਰ ਸਾਨੂੰ ਤੁਸੀਂ ਜਾਣਦੇ ਹੋ ਉਦੋਂ ਸਾਨੂੰ ਲੋਕਾਂ ਨੂੰ ਫੜਨ ਨੂੰ ਨਹੀਂ ਸਮਾਂ ਨਹੀਂ ਦਿੱਤਾ। ਸਾਰਿਆਂ ਨੇ ਰੌਲਾ ਪਾ ਲਿਆ ਕਿ ਜੀ ਪੰਜਾਬ ਸਰਕਾਰ ਇਨਕੁਆਇਰੀ ਨਹੀਂ ਕਰੂਗੀ, ਇਨਕੁਆਇਰੀ ਸੀਬੀਆਈ ਨੂੰ ਦਿਓ। ਤੇ ਅੱਜ ਸਾਰੀ ਰੁਲਦੀ ਫਿਰਦੀ ਹੈ, ਕੋਈ ਦੋਸ਼ੀ ਨਹੀਂ ਫੜਿਆ। ਦੋ ਦੋ ਕੇਸ ਅਸੀਂ ਆਪਣੇ ਕੋਲੇ ਰੱਖੇ ਉਦੋਂ, ਇੱਕ ਮੋਗੇ ਸੀ ਤੇ ਇੱਕ ਇੱਕ ਮੋਗੇ ਸੀ ਤੇ ਇੱਕ ਮਲੇਰਕੋਟਲੇ ਬੇਅਦਬੀ ਹੋਈ, ਉਹ ਅਸੀਂ ਆਪ ਜਾਂਚ ਕੀਤੀ ਤੇ ਦੋਨਾਂ ਵਿੱਚ ਅਸੀਂ ਦੋਸ਼ੀਆਂ ਨੂੰ ਫੜ ਕੇ ਸਜ਼ਾ ਵੀ ਦਵਾ ਦਿੱਤੀ। ਤੇ ਜਿਹੜੀ ਹੈਰਾਨੀ ਦੀ ਗੱਲ ਤੁਹਾਨੂੰ ਦੱਸਣਾ ਚਾਹਣਾ, ਜਿਹੜਾ ਮਲੇਰਕੋਟਲੇ ਬੇਅਦਬੀ ਕੀਤੀ, ਜਿਹੜਾ ਬੰਦਾ ਸੀ ਫੜਿਆ ਕੌਣ ਸੀ? ਆਮ ਆਦਮੀ ਪਾਰਟੀ ਦਿੱਲੀ ਦਾ ਐਮਐਲਏ ਨਰੇਸ਼ ਯਾਦਵ ਸੀ। ਤੁਸੀਂ ਦੇਖ ਲਓ, ਐਮਐਲਏ ਆਮ ਆਦਮੀ ਪਾਰਟੀ ਦਾ ਸੀ। ਤੇ ਹੁਣ ਹੁਣ ਸੈਸ਼ਨ ਕੋਰਟ ਨੇ ਉਹਨੂੰ ਸਜ਼ਾ ਵੀ ਦੇ ਦਿੱਤੀ ਹੈ। ਪਰ ਹੈਰਾਨੀ ਦੀ ਗੱਲ ਦੇਖੋ, ਆ ਜਦੋਂ ਬਿੱਲ ਲੈ ਕੇ ਆਇਆ ਪਰਸੋਂ ਚੌਥੇ ਫਿਰ ਤੋਂ ਗੁੰਮਰਾਹ ਕਰਨ ਵਾਸਤੇ ਆ ਝਾੜੂ ਵਾਲੇ, ਆ ਜਿਹੜਾ ਨਰੇਸ਼ ਯਾਦਵ ਮਲੇਰਕੋਟਲੇ ਵਿੱਚ, ਉਹਦੇ ਵਕੀਲ ਕੌਣ ਸੀ? ਦੋਨੋਂ ਪੰਜਾਬ ਸਰਕਾਰ ਦੇ ਅੱਜ ਦੇ ਮੰਤਰੀ, ਉਹ ਵਕੀਲ ਸੀ ਇਹਦੇ, ਹਰਜੋਤ ਬੈਂਸ ਤੇ ਜਿਹੜਾ ਹੈਗਾ ਦੂਜਾ ਹੈਗਾ ਹਰਪਾਲ ਚੀਮਾ, ਦੋਨੋਂ ਇਹਦੇ ਵਕੀਲ। ਜਦੋਂ ਇਹਨਾਂ ਵਕੀਲਾਂ ਨੂੰ ਪਤਾ ਲੱਗਿਆ ਕਿ ਸੈਸ਼ਨ ਕੋਰਟ ਨੇ ਸਜ਼ਾ ਦੇ ਦੇਣੀ ਹੈ, ਦੋ ਹਜ਼ਾਰ ਚੌਵੀ ਦਸੰਬਰ ਸਜ਼ਾ ਹੋਈ ਹੈ, ਸੱਤ ਮਹੀਨੇ ਪਹਿਲੇ, ਤੁਸੀਂ ਦੇਖ ਲਓ, ਸਜ਼ਾ ਤੋਂ ਇੱਕ ਮਹੀਨੇ ਪਹਿਲੇ ਕੇਜਰੀਵਾਲ ਨੇ ਪੰਜਾਬ ਦੇ ਡੀਸੀ ਨੂੰ ਕਿਹਾ, ਉਹਨਾਂ ਨੇ ਬੁਲਾ ਕੇ ਜਿਹਨੇ ਦਰਖਾਸਤ ਦਿੱਤੀ ਸੀ ਉਸ ਬੰਦੇ ਤੋਂ ਦਰਖਾਸਤ ਵਾਪਸ ਕਰਾਈ ਤੇ ਡੀਸੀ ਨੂੰ ਕਿਹਾ ਤੁਸੀਂ ਸੈਸ਼ਨ ਕੋਰਟ ਵਿੱਚ ਦਰਖਾਸਤ ਦਿਓ ਕਿ ਆਹ ਕੇਸ ਅਸੀਂ ਵਿਡਰਾਅ ਕਰ ਰਹੇ ਹਾਂ, ਬੇਅਦਬੀ ਦਾ ਕੇਸ ਵਿਡਰਾਅ ਕਰ ਰਹੇ ਹਾਂ।
ਪਰ ਮੈਂ ਸਿਰ ਝੁਕਦਾ ਸੈਸ਼ਨ ਜੱਜ ਦਾ, ਜਿਹਨੇ ਸੈਸ਼ਨ ਜੱਜ ਨੇ ਦਰਖਾਸਤ ਦੇ ਬਾਵਜੂਦ ਉਹਨੇ ਲਿਖਿਆ ਆਰਡਰ ਵਿੱਚ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਨੂੰ ਦਰਖਾਸਤ ਦਿੱਤੀ ਕੇਸ ਵਾਪਸ ਲੈ ਲੈਣ ਵਾਸਤੇ, ਪਰ ਇੰਨੇ ਸਬੂਤ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਖਿਲਾਫ ਹੈ ਕਿ ਮੈਂ ਉਹਨੂੰ ਸਜ਼ਾ ਦੇ ਰਿਹਾ। ਤੁਸੀਂ ਇਹਨਾਂ ਦੀ ਬੇਸ਼ਰਮੀ ਹੋਰ ਦੇਖ ਲਓ, ਕਿੱਡੀ ਵੱਡੀ ਬੇਸ਼ਰਮੀ। ਸਜ਼ਾ ਹੋ ਗਈ ਦਸੰਬਰ ਵਿੱਚ, ਸੱਤ ਮਹੀਨੇ ਪਹਿਲੇ, ਤੇ ਉਹਦੇ ਪੰਦਰਾਂ ਦਿਨ ਬਾਅਦ ਦਿੱਲੀ ਦੇ ਇਲੈਕਸ਼ਨ ਦੀ ਟਿਕਟ ਦੇ ਦਿੱਤੀ ਉਹਨੂੰ, ਨਰੇਸ਼ ਯਾਦਵ ਨੂੰ ਟਿਕਟ ਹੀ ਦੇ ਦਿੱਤੀ। ਉਹਦੇ ਬਾਅਦ ਮੈਂ ਤੁਹਾਨੂੰ ਅੱਜ ਕਹਿਣਾ ਚਾਹੁੰਦਾ, ਦੱਸਣਾ ਚਾਹਣਾ, ਜਿੰਨੀਆਂ ਬੇਅਦਬੀਆਂ ਹੋਈਆਂ ਉਹਦੇ ਪਿੱਛੇ ਜੇ ਸਹੀ ਜਾਂਚ ਹੋਏ ਆ ਝਾੜੂ ਵਾਲੇ ਨਿਕਲਣਗੇ, ਕਿਉਂਕਿ ਇਹਨਾਂ ਦਿੱਲੀੋਂ, ਯੂਪੀ ਤੋਂ, ਇਹਨਾਂ ਤੋਂ ਏਰੀਏ ਤੋਂ ਇਹਨਾਂ ਦੇ ਵਰਕਰ ਲਿਆਂਦੇ ਆ ਜਿਨ੍ਹਾਂ ਦਾ ਕੰਮ ਹੀ ਪੰਜਾਬ ਵਿੱਚ ਗੜਬੜ ਕਰਨਾ ਹੈ। ਉਵੇਂ ਹੀ ਤੁਸੀਂ ਪਿਛਲੇ ਦਿਨਾਂ ਅਸੀਂ ਕਹਿੰਦੇ ਸੀ ਕਿ ਸਾਰੀਆਂ ਪਾਰਟੀਆਂ ਸਿਆਸਤ ਕਰ ਰਹੀਆਂ ਤੇ ਬੇਅਦਬੀ ਤੇ ਸਿਆਸਤ ਨਹੀਂ ਹੋਣੀ ਚਾਹੀਦੀ, ਪਰ ਕੋਈ ਸਾਨੂੰ ਮੰਨਦਾ ਨਹੀਂ ਸੀ। ਆ ਪ੍ਰਗਟ ਸਿੰਘ ਨੇ, ਜੇ ਕਾਂਗਰਸ ਦਾ ਐਮਐਲਏ ਹੈ, ਉਹਨੇ ਵਿਧਾਨ ਸਭਾ 'ਚ ਕਿਹਾ ਥੋੜੇ ਦਿਨ ਪਹਿਲੇ, ਪੰਜ ਸੱਤ ਦਿਨ ਪਹਿਲੇ, ਕਿ ਮੈਂ ਕਾਂਗਰਸ ਦਾ ਐਮਐਲਏ, ਮੈਂ ਅੱਜ ਸੱਚ ਬੋਲਣਾ ਚਾਹਣਾ, ਸਾਡੀ ਪਾਰਟੀ ਨੇ ਦੋਸ਼ੀ ਫੜਨ ਦਾ ਨਿਸ਼ਾਨਾ ਨਹੀਂ ਸੀ, ਸਾਡੀ ਪਾਰਟੀ ਨੇ ਸਿਆਸਤ ਕੀਤੀ। ਆਮ ਕਾਂਗਰਸ ਦੇ ਐਮਐਲਏ ਕਹਿ ਰਿਹਾ। ਸੁੱਖੀ ਰੰਧਾਵੇ ਨੇ ਆਪਣਾ ਟੀਵੀ ਤੇ ਬਿਆਨ ਦਿੱਤਾ। ਸੁੱਖੀ ਰੰਧਾਵਾ ਕਹਿ ਰਿਹਾ ਕਿ ਐਸਆਈਟੀ ਮੀਟਿੰਗਾਂ ਵਿੱਚ ਮੈਂ ਆਪ ਬੈਠਾ ਹੁੰਦਾ ਸੀ, ਸਾਡਾ ਨਿਸ਼ਾਨਾ ਦੋਸ਼ੀ ਫੜਨੇ ਨਹੀਂ, ਸਿਆਸਤ ਕਰਨਾ ਸੀ, ਅਕਾਲੀ ਦਲ ਨੂੰ ਕਮਜ਼ੋਰ ਕਰਨਾ ਸੀ। ਮੈਂ ਬੇਨਤੀ ਕਰਨਾ ਚਾਹਣਾ ਯਾਰ, ਅਕਾਲੀ ਦਲ ਤੁਹਾਡੇ ਬਜ਼ੁਰਗਾਂ ਦੀ ਬਣੀ ਪਾਰਟੀ ਹੈ। ਅਕਾਲੀ ਦਲ ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਬਣੀ ਹੈ, ਕੌਮ ਦੀ ਰੱਖਿਆ ਕਰਨ ਵਾਸਤੇ ਬਣੀ ਹੈ। ਅਕਾਲੀ ਦਲ ਦੇ ਵਰਕਰ, ਇੱਕ ਇੱਕ ਵਰਕਰ ਜਾਨ ਦੇ ਸਕਦਾ ਗੁਰੂ ਵਾਸਤੇ, ਤੇ ਸਾਡੇ ਤੇ ਹੀ ਝੂਠਾ ਇਲਜ਼ਾਮ ਲਾ ਕੇ ਲੋਕਾਂ ਨੇ ਮੰਨ ਲਿਆ। ਤੇ ਕਿਹਨੇ ਇਲਜ਼ਾਮ ਲਾਇਆ? ਜਿਨ੍ਹਾਂ ਨੇ ਟੈਂਕਾਂ, ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਨਾਂ ਦੀ ਗੱਲਾਂ 'ਚ ਆ ਗਏ, ਆ ਝਾੜੂ ਵਾਲਿਆਂ ਦੀ ਗੱਲਾਂ 'ਚ ਆ ਗਏ। ਮੈਨੂੰ ਦੱਸ ਲਓ, ਦਸ ਸਾਲ ਹੋ ਗਏ ਇਹਨਾਂ ਦੀਆਂ ਸਰਕਾਰਾਂ, ਇੱਕ ਵੀ ਅਕਾਲੀ ਵਰਕਰ ਦਾ ਲੀਡਰ ਦਾ ਨਾਮ ਦੱਸੋ ਕਿਹੜੇ ਪਰਚੇ 'ਚ ਹੈ। ਝੂਠ ਝੂਠ ਹੀ ਹੁੰਦਾ ਹੈ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨ ਆਇਆ, ਬਚਾ ਲਓ ਪੰਜਾਬ ਨੂੰ, ਬਚਾ ਲਓ ਪੰਜਾਬ ਨੂੰ। ਜੋ ਦਸ ਸਾਲਾਂ 'ਚ ਹਾਲਾਤ ਬਣੀ ਆਪਣੀ, ਐਡਾ ਵੱਡਾ ਨੁਕਸਾਨ ਹੋ ਗਿਆ। ਅੱਜ ਗੁੰਡਾਗਰਦੀ ਦਾ ਰਾਜ ਹੈ, ਧੱਕੇ ਚੱਲੀ ਜਾਂਦੇ ਐ। ਅੱਜ ਮੁੱਖ ਮੰਤਰੀ ਕੇਜਰੀਵਾਲ ਹੈ, bhagwant mann ਨਹੀਂ। ਸਾਰੇ ਫੈਸਲੇ ਕੇਜਰੀਵਾਲ ਕਰਦਾ ਹੈ। ਇਹਨਾਂ ਦੇ ਮੰਤਰੀ ਉੱਥੋਂ ਆ ਕੇ ਇੱਥੇ ਬਹਿ ਗਏ ਐ।
ਉਹਨਾਂ ਨੂੰ ਚਾਰ ਚਾਰ ਮਹਿਕਮੇ ਦੇਤੀ ਹੈ, ਸਾਰੀ ਚੀਜ਼ ਉਹ ਚਲਾਉਂਦੇ ਆ। ਆਪਾਂ ਵੋਟਾਂ ਪਾਈਆਂ ਸੀ ਬਦਲਾਅ ਵਾਸਤੇ, ਐ ਜਿਹਾ ਬਦਲਾਅ ਚਾਹੁੰਦੇ ਆ।
ਤੁਹਾਨੂੰ ਦੱਸ ਦਈਏ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਦਾ ਐਲਾਨ ਹੋਣਾ ਹੈ, ਕਿਉਂਕਿ ਸਤਾਈ ਜੂਨ ਦੋ ਹਜ਼ਾਰ ਪੱਚੀ ਨੂੰ ਇੱਥੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋ ਗਿਆ ਸੀ। ਉਹ ਲੰਬੇ ਸਮੇਂ ਤੋਂ ਕੈਂਸਰ ਦੀ ਬਿਮਾਰੀ ਦੇ ਨਾਲ ਪੀੜਤ ਸਨ, ਪਰ ਹੁਣ ਇਸ ਦੇ ਉੱਤੇ ਇਸੇ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ, ਯਾਨੀ ਕਿ ਸਤਾਈ ਅਠਾਈ ਦਸੰਬਰ ਤੋਂ ਪਹਿਲਾਂ ਛੇ ਮਹੀਨਿਆਂ ਦੇ ਅੰਦਰ ਅੰਦਰ ਇੱਥੇ ਚੋਣ ਜਿਮਨੀ ਹੋਣੀ ਹੈ। ਤਾਂ ਵੇਖਣਾ ਬੇਹੱਦ ਖਾਸ ਹੀ ਹੋਵੇਗਾ ਕਿ ਹੁਣ ਇਸ ਸੀਟ ਦੇ ਉੱਤੇ ਜਿਸ ਤਰ੍ਹਾਂ ਅਕਾਲੀ ਦਲ ਤੋਂ ਜਿਹੜੇ ਉਮੀਦਵਾਰ ਸੀ ਪਹਿਲਾਂ ਅਕਾਲੀ ਦਲ ਦੇ ਹਰਮੀਤ ਸਿੰਘ ਸੰਧੂ, ਉਹ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ। ਕਿਤੇ ਨਾ ਕਿਤੇ ਇਹ ਗੱਲ ਕਹੀ ਜਾ ਰਹੀ ਹੈ ਕਿ ਇਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋਣਗੇ। ਦੂਜੇ ਪਾਸੇ ਅੱਜ ਜਿਸ ਤਰ੍ਹਾਂ ਪਾਰਟੀ ਵਿੱਚ ਸ਼ਾਮਲ ਹੋਏ ਆਜ਼ਾਦ ਗਰੁੱਪ ਦੇ ਵੱਲੋਂ ਜਿਹੜੀ ਉਹਨਾਂ ਦੀ ਨੁਮਾਇੰਦਗੀ ਕਰ ਰਹੇ ਨੇ ਜਿਹੜੇ ਸੁਖਵਿੰਦਰ ਕੌਰ ਰੰਧਾਵਾ ਬੀਬੀ ਨੇ, ਉਹਨਾਂ ਨੂੰ ਅਕਾਲੀ ਦਲ ਦੇ ਵੱਲੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ। ਤੇ ਭਾਈ ਅੰਮ੍ਰਿਤਪਾਲ ਦੀ ਪਾਰਟੀ ਦੇ ਵੱਲੋਂ ਕਿਹੜਾ ਉਮੀਦਵਾਰ ਐਲਾਨਿਆ ਜਾਂਦਾ ਹੈ, ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਉਹਨਾਂ ਦੇ ਵੱਲੋਂ ਕੀ ਇਹ ਚੋਣ ਲੜੀ ਜਾਵੇਗੀ ਜਾਂ ਫਿਰ ਇਸ ਦੇ ਵਿੱਚ ਭਾਈ ਅੰਮ੍ਰਿਤਪਾਲ ਦੀ ਪਾਰਟੀ ਦਾ ਸਮਰਥਨ ਕੀਤਾ ਜਾਵੇ, ਇਹ ਵੀ ਦੇਖਣਾ ਬੇਹੱਦ ਖਾਸ ਹੋਵੇਗਾ। ਉੱਥੇ ਹੀ ਕਾਂਗਰਸ ਤੇ ਬੀਜੇਪੀ ਦੇ ਵੱਲੋਂ ਵੀ ਆਪਣੇ ਉਮੀਦਵਾਰਾਂ ਨੂੰ ਲੈ ਕੇ ਇੱਥੇ ਜਿਹੜੀ ਸਰਚ ਹੈ ਜਿਹੜੀ ਜਾਂ ਫਿਰ ਕਹਿ ਲਈਏ ਕਿ ਆਪਣੇ ਦਾਅਵੇਦਾਰ ਵੱਡੇ ਉਮੀਦਵਾਰਾਂ ਨੂੰ ਲੈ ਕੇ ਇੱਥੇ ਜਿਹੜੀ ਭਾਲ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ, ਸਰਵੇਖਣ ਹੋਣੇ ਸ਼ੁਰੂ ਹੋ ਚੁੱਕੇ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੀਟ ਦੇ ਉੱਤੇ ਵੇਖਣਾ ਬੇਹੱਦ ਖਾਸ ਹੀ ਹੋਵੇਗਾ ਕਿ ਕਿਹੜੀ ਪਾਰਟੀ ਜਿੱਤਦੀ ਹੈ। ਜੇਕਰ ਅਕਾਲੀ ਦਲ ਨੂੰ ਆਜ਼ਾਦ ਗਰੁੱਪ ਦੇ ਵੱਲੋਂ ਜਿਸ ਤਰ੍ਹਾਂ ਉਹਨਾਂ ਨੂੰ ਹੁੰਗਾਰਾ ਦਿੱਤਾ ਗਿਆ, ਜੇਕਰ ਉਹ ਵੋਟਾਂ ਦੇ ਵਿੱਚ ਤਬਦੀਲ ਹੋ ਜਾਂਦਾ ਤਾਂ ਕਿਤੇ ਨਾ ਕਿਤੇ ਦੂਜੀਆਂ ਪਾਰਟੀਆਂ ਲਈ, ਭਾਈ ਅੰਮ੍ਰਿਤਪਾਲ ਦੇ ਲਈ, ਬਾਕੀਆਂ ਪਾਰਟੀਆਂ ਲਈ ਬੜਾ ਜਿਹੜਾ ਮੁਸ਼ਕਲ ਵਾਲਾ ਦੌਰ ਹੋ ਸਕਦਾ, ਕਿਉਂਕਿ ਭਾਈ ਅੰਮ੍ਰਿਤਪਾਲ ਦੀ ਗੱਲ ਅਸੀਂ ਤਾਂ ਕਰ ਰਹੇ ਹਾਂ ਇੱਥੇ ਕਿ ਸੁਖਬੀਰ ਬਾਦਲ ਨੂੰ ਚੁਣੌਤੀ ਦੇਣ ਦੀ ਗੱਲ ਕਰ ਰਹੇ ਨੇ। ਦੋ ਹਜ਼ਾਰ ਚੌਵੀ ਦੀਆਂ ਜਿਹੜੀ ਪਿਛਲੀਆਂ ਚੋਣਾਂ ਹੋਈਆਂ ਸਨ ਤਾਂ ਇਸ ਹਲਕੇ ਦੇ ਵਿੱਚੋਂ ਸਭ ਤੋਂ ਉੱਪਰ ਜਿਹੜੇ ਨੇ ਅੰਮ੍ਰਿਤਪਾਲ ਨੇ ਚੁਤਾਲੀ ਹਜ਼ਾਰ ਤੋਂ ਵੱਧ ਵੋਟਾਂ ਇੱਥੇ ਹਾਸਲ ਕੀਤੀਆਂ ਸਨ। ਦੂਜੇ ਨੰਬਰ ਦੇ ਉੱਤੇ ਕਾਂਗਰਸ ਦੇ ਉਮੀਦਵਾਰ ਦੇ ਵੱਲੋਂ ਵੀਹ ਹਜ਼ਾਰ ਵੋਟਾਂ ਇੱਥੋਂ ਲਈਆਂ ਗਈਆਂ ਸਨ, ਕੁਲਵੀਰ ਸਿੰਘ ਜੀਰਾ ਉਮੀਦਵਾਰ ਸੀ। ਤੇ ਤੀਜੇ ਨੰਬਰ ਦੇ ਉੱਤੇ ਜਿਹੜੇ ਉਮੀਦਵਾਰ ਸੀ ਇੱਥੋਂ ਆਮ ਆਦਮੀ ਪਾਰਟੀ ਦੇ ਅਠਾਰਾਂ ਹਜ਼ਾਰ ਦੇ ਲਗਭਗ ਉਹਨਾਂ ਨੂੰ ਵੋਟਾਂ ਪਈਆਂ ਸਨ। ਤੇ ਵਿਰਸਾ ਸਿੰਘ ਵਲਟੋਹਾ ਅਕਾਲੀ ਦਲ ਦੇ ਉਮੀਦਵਾਰ ਨੂੰ ਇੱਥੋਂ ਸਿਰਫ ਦਸ ਹਜ਼ਾਰ ਦੇ ਲਗਭਗ ਵੋਟਾਂ ਪਈਆਂ ਸਨ। ਹੁਣ ਵੇਖਣਾ ਬੇਹੱਦ ਖਾਸ ਹੀ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚੋਣ ਦੇ ਵਿੱਚ ਕੀ ਕੁਝ ਹੋਰ ਸਾਹਮਣੇ ਆਉਂਦਾ ਤੇ ਇਸ ਬਾਬਤ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਤੁਸੀਂ ਜੁੜੋ Puadh TV Punjab ਦੇ ਨਾਲ। ਧੰਨਵਾਦ।